ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਸਿਰਫ ਮੁੰਡਿਆਂ ਦੇ ਵੱਲੋਂ ਹੀ ਨਹੀਂ, ਬਲਕਿ ਕੁੜੀਆਂ ਦੇ ਵੱਲੋਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਮੁੰਡਿਆਂ ਦੇ ਨਾਲ ਮਿਲ ਕੇ ਕੁੜੀਆਂ ਵੀ ਲੁਧਿਆਣੇ ਸ਼ਹਿਰ ਵਿੱਚ ਚੋਰੀ ਕਰ ਰਹੀਆਂ ਨੇ ਤੇ ਵਾਰਦਾਤਾਂ ਕਰਦਾ ਗਿਰੋਹ ਹੈ ਜਿਹੜਾ ਪੂਰਾ ਗੈਂਗ ਪੁਲਿਸ ਦੇ ਹੱਥੇ ਚੜ ਗਿਆ। ਸੋ ਲੁਧਿਆਣਾ ਪੁਲਿਸ ਨੇ ਇਸ ਗੈਂਗ ਨੂੰ ਫੜ ਲਿਆ, ਜਿਸ ਵਿੱਚ ਮੁੰਡਿਆਂ ਦੇ ਨਾਲ ਮਿਲ ਕੇ ਕੁੜੀਆਂ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਸੋ ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਇਸ ਰਿਪੋਰਟ ਵਿੱਚ।
ਮਾਨਯੋਗ ਕਮਿਸ਼ਨਰ ਪੁਲਿਸ Ludhiana ਸ਼੍ਰੀ ਕੁਲਦੀਪ ਚਾਹਲ ਜੀ ਦੇ ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ Ludhiana ਕਮਿਸ਼ਨਰੇਟ ਪੁਲਿਸ ਨੇ ਜਿਹੜੀ ਹੈਗੀ ਹੈ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਪੰਜ ਮੈਂਬਰ ਫੜਨ ਵਿੱਚ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ। ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 270 ਨੰਬਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਹੈਗਾ 304 ਸਬਸੈਕਸ਼ਨ 2 BNSS ਦੇ ਅਧੀਨ ਥਾਣਾ ਆਪਣਾ ਹੈਗਾ ਡਿਵੀਜ਼ਨ ਨੰਬਰ 7। ਔਰ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਫੜੇ ਨੇ, ਇਹਦੇ ਵਿੱਚੋਂ ਇੱਕ ਹੈਰਾਨੀ ਕਰਨ ਵਾਲੀ ਹੈ ਕਿ ਦੋ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਫੀਮੇਲਸ ਵੀ ਹੈਗੀਆਂ ਨੇ, ਜਿਹੜੀਆਂ ਇਸ ਗਰੋਹ ਦੀਆਂ ਮੈਂਬਰ ਸੀਗੀਆਂ। ਫੜੇ ਗਏ ਵਿਅਕਤੀ ਜਿਹੜੇ ਹੈਗੇ ਨੇ ਬਿਕਰਮਜੀਤ ਸਿੰਘ ਉਰਫ ਸੋਨੂ ਹੈਗਾ, ਜਿਹੜਾ ਕਿ ਰਹਿਣ ਵਾਲਾ ਅੰਮ੍ਰਿਤਸਰ ਦਾ ਹੈਗਾ, ਪਰ ਫਿਲਹਾਲ ਜਿਹੜਾ ਸੀਗਾ ਇਹ ਆਪਣੇ ਚੀਮਾ ਚੌਂਕ ਲੁਧਿਆਣੇ ਆ ਕੇ ਰਹਿ ਰਿਹਾ ਸੀਗਾ। ਇਸ ਤੋਂ ਇਲਾਵਾ ਇਹਦੇ ਨਾਲ ਅਮਿਤ ਚੌਹਾਨ ਔਰ ਜਿਹੜਾ ਬਾਬਾ ਜੀਵਨ ਸਿੰਘ ਨਗਰ ਤਾਜਪੁਰ ਰੋਡ ਲੁਧਿਆਣੇ ਦਾ ਹੈਗਾ, ਤਾਂ ਨਿਖਿਲ ਕੁਮਾਰ ਹੈਗਾ ਜਿਹੜਾ ਟਿੱਬੇ ਰੋਡ ਦਾ ਰਹਿਣ ਵਾਲਾ ਹੈਗਾ। ਸੋ ਇਸ ਤਰ੍ਹਾਂ ਇਹਨਾਂ ਨੇ ਗੈਂਗ ਬਣਾਇਆ ਸੀਗਾ, ਰਾਤ ਨੂੰ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਤਿੰਨ ਐਕਟਿਵਾ ਜਿਹੜੀ ਹੈਗੀਆਂ ਬਿਨਾਂ ਨੰਬਰੀ, ਦੋ ਮੋਟਰਸਾਈਕਲ ਔਰ 6 ਮੋਬਾਈਲ ਜਿਹੜੇ ਹੈਗੇ ਨੇ ਬਰਾਮਦ ਕੀਤੇ ਆ। ਔਰ ਇਸ ਤੋਂ ਇਲਾਵਾ ਜਿਹੜੇ ਵਾਰਦਾਤ ਇਹ ਕਰਦੇ ਸੀਗੇ, ਦਾਤਰ ਵਰਤਦੇ ਸੀਗੇ, ਉਹ ਵੀ ਇਹਨਾਂ ਦੇ ਕੋਲੋਂ ਦੋ ਦਾਤਰ ਜਿਹੜੇ ਆ ਬਰਾਮਦ ਕੀਤੇ ਆ। ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਹੈਗੇ ਆ ਜ਼ੋਨ 4 ਦੇ ਵਿੱਚ ਜਿਹੜੇ ਕਾਫੀ ਜਿਹੜਾ ਟਿੱਬਾ ਥਾਣੇ ਦੇ ਵਿੱਚ then ਆਪਣੇ 7 ਨੰਬਰ ਔਰ ਮੋਤੀ ਨਗਰ ਏਰੀਆ ਫੋਕਲ ਪੁਆਇੰਟ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨਾਂ ਦਾ ਗੈਂਗ ਜਿਹੜਾ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਆ। ਔਰ ਇਹਦੇ ਵਿੱਚ ਅਸੀਂ ਜਿਹੜੀਆਂ ਹੈਗੀਆਂ ਫਿਰ ਤਿੰਨ ਐਕਟਿਵਾ, ਦੋ ਮੋਟਰਸਾਈਕਲ ਔਰ 6 ਮੋਬਾਈਲ ਜਿਹੜੇ ਖੋਹ ਕੀਤੇ ਗਏ ਸੀ ਇਸ ਗੈਂਗ ਵੱਲੋਂ, ਉਹ ਜਿਹੜੇ ਆ ਗ੍ਰਿਫਤਾਰ ਕਰਕੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।